ਜਿੱਥੇ ਨਵੇਂ ਸਾਲ ਦੀ ਆਮਦ ਹੋਣ ਜਾ ਰਹੀ ਹੈ ਉੱਥੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ 30 ਦਸੰਬਰ ਨੂੰ ਸਮੁੱਚੇ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਸੀ ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਟਾਲਾ ਤੋਂ ਜੋ ਗੁਰਦਾਸਪੁਰ ਰੋਡ ਜਾਂਦਾ ਹੈ ਹਾਈਵੇ ਨਸ਼ਹਿਰਾ ਮੱਜਾ ਸਿੰਘ ਕਸਬਾ ਪੈਂਦਾ ਹੈ ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਫੱਟੀ ਗਿਣਤੀ ਵਿੱਚ ਕਿਸਾਨ ਇਕੱਠੇ ਹੋਏ ਹਨ ਉਹਨਾਂ ਵੱਲੋਂ ਇੱਥੇ ਟ੍ਰੈਫਿਕ ਜਾਮ ਕੀਤੀ ਹੋਈ ਹੈ ਅਤੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕਰ ਫਿਰ ਉਹ ਸਰਕਾਰ ਦੇ ਨਾਲ ਅੱਜ ਜਦੋਂ ਜਨ ਕਰ ਰਹੇ ਹਨ ਆਹ ਗੱਲਬਾਤ ਕਰਦੇ ਉਸ ਤੋਂ ਪਹਿਲਾਂ ਵੱਡੀ ਗਿਣਤੀ ਵਿੱਚ ਕਿਸਾਨ ਇੱਥੇ ਪਹੁੰਚੇ ਹਨ ਜਿਨ੍ਹਾਂ ਨੇ ਸਮਰਥਨ ਦਿੱਤਾ ਹੈ ਤੁਹਾਨੂੰ ਇਹ ਵੀ ਦੱਸ ਦਈਏ ਜਗਾ ਜਗਾ ਤੇ ਦੁਕਾਨਦਾਰਾਂ ਵੱਲੋਂ ਦੁਕਾਨਾਂ ਬੰਦ ਕਰਕੇ ਇਸ ਪੰਜਾਬ ਬੰਦ ਨੂੰ ਮੁਕੰਮਲ ਹੰਗਾਰਾ ਦਿੱਤਾ ਗਿਆ ਹੈ ਅਤੇ ਕਿਸਾਨ ਜਿੱਥੇ ਬੰਦੀਆਂ ਜਗਾ ਜਗਾ ਤੇ ਸੜਕਾਂ ਤੇ ਜਾ ਕੇ ਲੋਕਾਂ ਨੂੰ ਅਪੀਲ ਕਰ ਰਹੇ ਹਨ ਕਿ ਉਹਨਾਂ ਦਾ ਸਾਥ ਦਿੱਤਾ ਜਾਵੇ ਸਸਿਕਾ ਜੀ ਸ਼ੁਭਨਾਮ ਕੀ ਦੇ ਕੀ ਕਹਿਣਾ ਚਾਹੁੰਦੇ ਹੋ ਅੱਜ ਪੰਜਾਬ ਬੰਦ ਦਾ ਜਿਹੜਾ ਸਮਰਥਨ ਹੁਣ ਤੱਕ ਮਿਲਦਾ ਨਜ਼ਰ ਆ ਰਿਹਾ ਕਿਉਂਕਿ ਬਟਾਲਾ ਤੋਂ ਹੋ ਕੇ ਆਏ ਆਂ ਇਸ਼ਾਰਾ ਮੱਜਾ ਸਿੰਘ ਪਹੁੰਚਿਆ ਮੁਕੰਮਲ ਦੁਕਾਨਦਾਰਾਂ ਨੇ ਦੁਕਾਨਾਂ ਬੰਦ ਕੀਤੀਆਂ ਕੀ ਕੰਮ ਚੱਲਦਾ ਹੋਰ ਪ੍ਰਿਸ਼ੰ ਸਿੰਘ सिन्हा ਪ੍ਰਧਾਨ ਮੱਜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜੀ ਅਸੀਂ ਜੋ ਤੁਸੀਂ ਦੇਖ ਰਹੇ ਜੇ ਪ੍ਰੋਟੈਸਟ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਰੋਸ ਆ ਵਪਾਰੀ ਵਰਗ ਮਜ਼ਦੂਰ ਵਰਗ ਸਾਰੇ ਸਾਨੂੰ ਸਪੋਰਟ ਕਰ ਰਹੇ ਆ ਪਰ ਇੱਥੋਂ ਤੱਕ ਸਾਨੂੰ ਜਾਣਾ ਕਿਉਂ ਪਿਆ ਦੇਸ਼ ਦਾ ਪ੍ਰਧਾਨ ਮੰਤਰੀ ਸਰਕਾਰ ਸਾਰੀਆਂ ਗੱਲਾਂ ਮੰਨ ਕੇ ਜਦੋਂ ਸਾਡਾ ਦਿੱਲੀ ਪ੍ਰੋਟੈਸਟ ਹੋਇਆ ਤੇ ਅੱਖਾਂ ਮੀਚ ਕੇ ਬੈਹਿ ਗਏ ਹੁਣ ਤੱਕ ਉਹਨਾਂ ਕੋਈ ਐਕਸ਼ਨ ਨਹੀਂ ਕੀਤਾ ਵੀ ਜਿਹੜੀ ਐਮਐਸਪੀ ਦੀ ਗਰੰਟੀ ਮਜ਼ਦੂਰਾਂ ਦੀ ਜਿਹੜੀ ਮਨਰੇਗਾ ਦੀ ਵਧਾਉਣ ਦੀ ਜੋ ਸਾਡੀਆਂ ਵਕ ਵਕ ਸੀ2+ ਦਾ ਫਾਰਮੂਲਾ ਪਰ ਹੱਥ ਕੰਡੇ ਵਰਤ ਕੇ ਖਰੜੇ ਸਟੇਟਾਂ ਨੂੰ ਭੇਜ ਰਹੇ ਆ ਇਨਡਾਇਰੈਕਟ ਉਹ ਕਾਲੇ ਕਾਨੂੰਨ ਫੇਰ ਲਾਗੂ ਕਰਨਾ ਚਾਹੁੰਦੇ ਪਰ ਅਸੀਂ ਸਾਡਾ ਇਤਿਹਾਸ ਰਿਆ ਪੰਜਾਬੀਆਂ ਦਾ ਦੂਜਾ ਅਸੀਂ ਜਿਹੜੀ ਕੋਈ ਮੂਵਮੈਂਟ ਉੱਥੋਂ ਸ਼ੁਰੂ ਨਹੀਂ ਤੇ ਇਹ ਜਿਹੜਾ ਡਿਕਟੇਟਰ ਬਣ ਕੇ ਬਹਿ ਗਿਆ ਇਹ ਸਮਝਣ ਲੱਗ ਪਿਆ ਕਿ ਮੈਂ ਸਰਕਾਰ ਮੈਂ ਹੀ ਰਾਜਾ ਰਹਿਣਾ ਪਰ ਅਸੀਂ ਇਹਨੂੰ ਦੱਸਣਾ ਚਾਹੁੰਦੇ ਆਂ ਕਿ ਇਹ ਜਿਹੜੀ ਜੇ ਅੱਗ ਜਿਹੜੀ ਵੱਲ ਰਹੀ ਆ ਇਹ ਤੈਨੂੰ ਜਣੀ ਸਾੜ ਕੇ ਸੁਆਹ ਕੇ ਤੈਨੂੰ ਧਰ ਦੂਗੀ ਤੇ ਸਾਡੇ ਅਸੀਂ ਅਪੀਲ ਕਰਦੇ ਆਂ ਬਾਰ-ਬਾਰ ਸਾਡਾ ਲੀਡਰ ਵੀ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਉੱਥੇ ਅੱਜ 35 ਦਿਨ ਹੋ ਗਏ ਪੁੱਠੜ ਤਾਂ ਪਰ ਇਹਨੇ ਕੋਈ ਵੀ ਸਰਕਾਰ ਨੇ ਕੋਈ ਗੱਲਬਾਤ ਦਾ ਅੱਗੇ ਦਾ ਰਸਤਾ ਜਾਂ ਕੋਈ ਕਮੇਟੀ ਹਾਲੀ ਤੱਕ ਕੋਈ ਇਹ ਨੇ ਐਕਸ਼ਨ ਨਹੀਂ ਲਿਆ ਸੋ ਅਸੀਂ ਬਾਰ-ਬਾਰ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਸਾਡੀਆਂ ਮੰਗਾਂ ਹੱਲ ਕਰੋ ਨਹੀਂ ਤੇ ਜਿਹੜੀ ਤੇ ਤੀਲੀ ਦੀ ਆਗਿਆ ਇਹ ਭੰਬੜ ਦਾ ਰੂਪ ਬਣ ਕੇ ਤੇ ਤੁਹਾਨੂੰ ਵਿੱਚ ਸਾੜਨਾ ਸਸਕਾਰ ਦੀ ਕੀ ਲੱਗਦਾ ਹੈ ਲਗਾਤਾਰ ਧਰਨੇ ਲਗਾਤਾਰ ਇਦਾਂ ਦੇ ਬੰਦ ਐਲਾਨ ਕੀਤਾ ਜਾਂਦਾ ਹੈ ਦਿੱਲੀ 'ਚ ਵੱਡਾ ਸੰਘਰਸ਼ ਹੋਇਆ ਉਹ ਕਿਤੇ ਨਾ ਕਿਤੇ ਜਿੱਤ ਪ੍ਰਾਪਤ ਹੋਈ ਪਰ ਅਜੇ ਵੀ ਸਰਕਾਰ ਟਾਸ ਤੋਂ ਮੱਸ ਨਹੀਂ ਹੋ ਰਹੀ ਕੀ ਲੱਗਦਾ ਸਾਡੀ ਬਦਕੁਨਤੀ ਹੈ ਕਿਹਦੀ ਬੇਇਮਾਨੀ ਦੇ ਬਸਤੇ ਹੈ ਤੁਹਾਡੀ ਫੋਟੋ ਫੋਟੋ ਇਹ ਨਹੀਂ ਤੇ ਕਾਨੂੰਨ ਮੰਨ ਲੈ ਇਹ ਕਰਨ ਨੂੰ ਲਾਗੂ ਕਰਨੇ ਕੀ ਭਾ ਗਿਆ ਲੋ ਜੇ ਦਿੱਲੀ ਦੀ ਤੁਸੀਂ 13 ਮਹੀਨੇ ਰਾੜੇ ਪਟਾ ਕੇ ਉਹੇ ਕਰਨ ਨੂੰ ਮੰਨੇ ਆ ਉਹ ਹੀ ਡਿਮਾਂਡਾਂ ਦੁਬਾਰਾ ਰਿਹਾਣੀਆਂ ਕੋਈ ਨਵੀਂ ਡਿਮਾਂਡ ਪੰਜਾਬ ਵੱਲੋਂ ਜਾਂ ਕਿਸੇ ਨਾਲ ਹੋਰ ਨਹੀਂ ਆਈ ਉਹ ਹੀ ਡਿਮਾਂਡ ਹੈ ਤੁਸੀਂ ਅੱਜ ਤਿੰਨ ਨੌਜਵਾਨ ਸਾਡੇ ਅਰਦਾਸ ਪਹੁੰਚੋ ਕੇ ਪੀਐਲਪੀ ਤੇ ਜਾ ਕੇ ਮਾਰੇ ਆ ਉਹ ਕਿਹੜੇ ਪਾਸੇ ਖਾਲਸਾ ਨਹੀਂ ਲੱਗਦੇ ਸੀ ਗਰੀਬ ਘਰਾਂ ਦੇ ਬੱਚੇ ਜਿਹੜੇ ਆ ਇਹ ਫਿਰ ਸਾਨੂੰ 84 ਵਾਲੇ ਬਚਪਨ ਧੱਕ ਰਹੇ ਆ ਪੰਜਾਬ ਨੂੰ ਜਾਣ ਬੁੱਝ ਕੇ ਇੰਦਰਾ ਕਹਿੰਦੀ ਰੋਹਣਾ ਚਾਹੀਦਾ ਇਹ ਜਿਹੜਾ ਪੰਜਾਬ ਕਜਦਾ ਪੈਣਾ ਮੈਂ ਤਾਂ ਨੌਜਵਾਨਾਂ ਨੂੰ ਕੀ ਕਰਦਾ ਤੇ ਬੜੇ ਸੰਭਲ ਕੇ ਜਿਹੜੇ ਆ ਇਹ ਕਦੋਂ ਫਟੋ ਇਹ ਸਾਬਕੋਚ ਵਸੇ ਬਾਥੇ ਨੂੰ ਲਿਆ ਕੇ ਪੰਜਾਬ ਨੂੰ ਤਬਾਹ ਕਰ ਰਹੇ ਨੇ ਸਰਦਾਰ ਜੀ ਕੀ ਲੱਗਦਾ ਪੰਜਾਬ ਨਾਲ ਕੇਂਦਰ ਸਰਕਾਰ ਇਹਨਾਂ ਵਿਤਕਰਾ ਕਿਉਂ ਕਰ ਰਹੀ ਹੈ ਕਿਉਂਕਿ ਜਿੱਦਾਂ ਦੱਸ ਰਹੇ ਨੇ ਕਿ ਜਗ੍ਹਾ ਜਗ੍ਹਾ ਜਿਹਾ ਨੌਜਵਾਨ ਮਾਰੇ ਗਏ ਹੋਰ ਵੀ ਵਿਤਕਰਾ ਕੀਤਾ ਜਾਂਦਾ ਕੀ ਲੱਗਦਾ ਕੇਂਦਰ ਸਰਕਾਰ ਦੀ ਮਨਸ਼ਾ ਕੀ ਕੋਈ ਕੇਂਦਰ ਸਰਕਾਰ ਨੇ ਜਿਹੜਾ ਵਿਤਕਰਾ ਕਰਨਾ ਕਰਨਾ ਹੈ ਸਾਡੇ ਨਾਲ ਤਾਂ ਪੰਜਾਬ ਸਰਕਾਰ ਹੀ ਵਿਤਕਰਾ ਕਰੀ ਜਾ ਰਹੀ ਹੈ ਜਿਨ੍ਹਾਂ ਨੂੰ ਚੁਣ ਕੇ ਅਸੀਂ ਬੜਾ ਆਇਆ ਐ ਐਮਐਲਏ ਬਣਾਇਆ ਜਾਂ ਸਰਕਾਰ ਚੁਣੀ ਗਈ ਐ ਸਾਡੇ ਲੋਕਾਂ ਨੇ ਚੁਣੀ ਗਈ ਸਰਕਾਰ ਆ ਮੈਂ ਤੇ ਇਹ ਚ ਉਹਨਾਂ ਵੀ ਜੇ ਸਰਕਾਰ ਆਪਣਾ ਰੋਲ ਨਿਭਾਵੇ ਪੰਜਾਬ ਸਰਕਾਰ ਤੇ ਉਹ ਪੁਲ ਦਾ ਕੰਮ ਕਰੇ ਵੇ ਕੇਂਦਰ ਸਰਕਾਰ ਕੋ ਸਾਡੀਆਂ ਮੰਗਾਂ ਰੱਖੇ ਜਾ ਕੇ ਤੇ ਸਾਡੀਆਂ ਮੰਗਾਂ ਮੰਨੀਆਂ ਜਾਣ ਬਾਕੀ ਜਿਹੜੀ ਉੱਕਲੀ ਸਰਕਾਰ ਆ ਕੇਂਦਰ ਦੀ ਸਰਕਾਰ ਆ ਉਹ ਤੇ ਆਪ ਸਾਰੇ ਵਰਗ ਨੂੰ ਪਤਾ ਦੁਕਾਨਦਾਰ ਵਰਗ ਨੂੰ ਵੀ ਪਤਾ ਐ ਕਿਸਾਨਾਂ ਨੂੰ ਤਾਂ ਚਲੋ ਹੁਣ ਇਸ ਵਕਤ ਜਿਹੜਾ ਕਿਸਾਨਾਂ ਦੇ ਧੌਣ ਤੇ ਉਹਨਾਂ ਗੁੱਡਾ ਰੱਖਿਆ ਜਿੰਨੇ ਕੰਮ ਦੁਕਾਨਦਾਰਾਂ ਤੇ ਆ ਗਿਆ ਨਾ ਕਿ ਜੇ ਵੀ ਕਿਉਂ ਕਿਦਰ ਨੂੰ ਗੱਲ ਜਾਂਦੀ ਆ ਸੋ ਆਉਣਾ ਸਾਰਿਆਂ ਤੇ ਆ ਮੈਂ ਸਾਰਿਆਂ ਨੂੰ ਕਹਿਣਾ ਵੀ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਓ ਤੇ ਜਿਹੜੀ ਇਹ ਪੰਜਾਬ ਦੀ ਸਰਕਾਰ ਹੈ ਪੂੜਦਾ ਕੰਮ ਕਰੇ ਵਿੱਚ ਪੰਜਾਬ ਨੂੰ ਬਚਾਉਣ ਵਾਸਤੇ ਸੋ ਕੇਂਦਰ ਸਰਕਾਰ ਦੀਆਂ ਜੋ ਨੀਤੀਆਂ ਆ ਉਹ ਬਹੁਤ ਮਾੜੀਆਂ ਨੇ ਮੈਂ ਪੰਜਾਬ ਸਰਕਾਰ ਨੂੰ ਮੰਗ ਕਰਦਾ ਕਿ ਪੂੜਦਾ ਕੰਮ ਕਰਕੇ ਤੇ ਸਾਡੇ ਲੋਕਾਂ ਦਾ ਪੰਜਾਬ ਕਰੇ ਸਾਡੀਆਂ ਉਹਨਾਂ ਤਰ੍ਹਾਂ ਸਰਦਾ ਵੀ ਕਿ ਲੱਗਦਾ ਕਿ ਇਹਨਾਂ ਦੇ ਇਸ਼ਾਰੇ ਕੇਂਦਰ ਦੇ ਨੇ ਔਰ ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ ਜੋ ਜਿਹੜਾ ਇਹ ਲਗਾਤਾਰ ਜੋ ਹੈ ਕੀਤਾ ਜਾ ਰਿਹਾ ਹੈ ਪਰ ਸਰਕਾਰ ਜਿਹੜੀ ਹੈ ਨਾ ਮਨ ਲੋਕਾਂ ਦੇ ਵੱਡਿਆ ਘਰਾਣੇ ਦੀਆਂ ਡਾਨੀਆਂ ਬਾਣੇ ਤੱਕੜੀਆਂ ਹੋਣ ਪੈ ਰਿਆ ਤੁਹਾਡੀ ਸਮਝਦੇ ਬੋਲਣਾ ਰਾਜ ਕਰਨਾ ਰਾਜ ਕਦੀ ਪੈਸੇ ਨਾਲ ਨਹੀਂ ਹੋਇਆ ਰਾਜ ਲੋਕਾਂ ਦੇ ਰਾਜ ਕਰਨਾ ਤੇ ਲੋਕਾਂ ਦੇ ਦਿਲ ਤੇ ਰਾਜ ਕਰਨਾ ਪੈਣਾ ਕਿ ਸਰਕਾਰ ਬੇਈਮਾਨੀ ਹੈ ਕਿ ਸਰਕਾਰ ਕੰਮ ਨਹੀਂ ਕਰਦਾ ਦੋ ਸਾਲ ਕਰ ਲੈਣਗੇ ਚਾਰ-ਚੱਤ ਗੱਲ ਨਸਲ ਕਰ ਲੈਣਗੇ ਅੱਜ ਇਹ ਰਿਹਾ ਜਿਹੜੀ ਪੇਸ਼ ਹੋ ਰਹੀ ਜਾਂਦੀ ਹੈ ਤੇ ਲੋਕਾਂ ਦਾ ਰਾਜ ਬੰਦ ਕਰਨਾ ਜਿਹੜਾ ਉਹ ਸਾਡੀ ਮਜਬੂਰੀ ਹੈ ਤੇ ਇਸ ਜੀ ਇਸ਼ਾਰਾ ਮੱਜਾ ਸਿੰਘ ਕਸਬਾ ਤੋਂ ਲਾਈਵ ਤਸਵੀਰਾਂ ਕਿਤੇ ਕਿਸਾਨ ਜਥੇ ਬੰਦੀਆਂ ਵੱਲੋਂ ਵੱਡਾ ਤਰਨਾ ਲਗਾਇਆ ਹੈ ਰੋਡ ਜਾਮ ਕੀਤਾ ਹੈ ਹਾਈਵੇ ਪਰ ਇੱਕ ਗੱਲ ਦੱਸ ਦਈਏ ਕਿਸਾਨ ਜਥ ਯਾ ਵਲੋ ਜੋ ਐਮਰਜੈਂਸੀ ਸਵਾਹਾਂ ਹਨ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ ਕੋਈ ਜੇ ਹਵਾਈ ਜਹਾਜ਼ ਦੀ ਟਿਕਟਾਂ ਜਿੱਦਾਂ ਦੇ ਕੋਲ ਹਨ ਇਹ ਪਹਿਲਾਂ ਵੀ ਐਲਾਨ ਕੀਤਾ ਗਿਆ ਸੀ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ ਐਂਬੂਲੈਂਸਾਂ ਦੀ ਹੈ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ ਹੋਰ ਕੋਈ ਜ਼ਰੂਰੀ ਇਹਨੇ ਕੰਮਕਾਰ ਵਾਸਤੇ ਜਾਣਾ ਹੈ ਉਹਨੂੰ ਬਕਾਇਦਾ ਇਥੋਂ ਲੰਘਣ ਦਿੱਤਾ ਜਾ ਰਿਹਾ ਹੈ ਯਾਨੀ ਕਿ ਕਿਸਾਨ ਜਿਹੜੇ ਹੈ ਉਹ ਜਨਤਾ ਦੇ ਹੱਕ ਵਿੱਚ ਵੀ ਹਨ ਅਤੇ ਆਪਣੀ ਹੱਕੀ ਮੰਗਾ ਵਾਸਤੇ ਵੀ ਉਹ ਲਗਾਤਾਰ ਸੰਘਰਸ਼ ਕਰ ਰਹੇ ਹਨ ਵੇਖ ਰਹੋ ਚੈਨਲ ਦਾ ਆ ਰਿਹਾ ਨਿਊਜ਼